ਬਿਕਰਮਜੀਤ ਸਿੰਘ ਮਜੀਠੀਆ ਦੇ ਪਰਿਵਾਰ ਦੇ ਉੱਤੇ ਬਹੁਤ ਹੀ ਮਾੜੇ ਦਿਨ ਚੱਲ ਰਹੇ ਆ, ਕਿਉਂਕਿ ਪਰਿਵਾਰ ਦਾ ਮੁੱਖ ਜਿਹੜਾ ਬੰਦਾ ਉਹ ਜੇਲ੍ਹ ਦੇ ਵਿੱਚ ਡੱਕ ਲਿਆ ਗਿਆ ਤੇ ਮਾਂ ਘਰ ਬਿਮਾਰ ਪਈ ਆ। ਬੱਚੇ ਛੁੱਟੀਆਂ ਕੱਟਣ ਆਏ ਸੀ, ਮਾਂ ਪਿਓ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰਨ ਆਏ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਹੁਣ ਹੀ ਜਾ ਕੇ ਸਰਕਾਰ ਮਜੀਠੀਆ ਦੇ ਉੱਤੇ ਇੰਨਾ ਜ਼ਿਆਦਾ ਜਿਹੜਾ ਸਖਤ ਰੁਖ ਅਪਣਾ ਲਵੇਗੀ। ਇੱਥੋਂ ਤੱਕ ਤਾਂ ਤੁਸੀਂ ਜਾਣਦੇ ਹੀ ਆ ਕਿ ਵਿਕਰਮਜੀਤ ਸਿੰਘ ਮਜੀਠੀਆ ਘਰ ਦੇ ਵਿੱਚ ਮੌਜੂਦ ਸੀ, ਉਸ ਨੂੰ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਵਿਜੀਲੈਂਸ ਦੀ ਟੀਮ ਨੇ ਅਰੈਸਟ ਕਰ ਲਿਆ। ਇਹ ਵੀ ਤੁਸੀਂ ਸੁਣਿਆ ਹੋਵੇਗਾ ਕਿ ਜਦੋਂ ਮਜੀਠੀਆ ਨੂੰ ਅਰੈਸਟ ਕਰਨ ਗਈ ਸੀ ਟੀਮ, ਤੇ ਅਕਾਲੀ ਦਲ ਨੇ ਉਹਨਾਂ ਦੇ ਉੱਤੇ, ਵਿਜੀਲੈਂਸ ਦੀ ਟੀਮ ਦੇ ਉੱਤੇ ਆਰੋਪ ਲਾਏ ਸੀ ਕਿ ਜਿਹੜੇ ਬੱਚੇ ਛੋਟੇ ਵਿਕਰਮਜੀਤ ਸਿੰਘ ਮਜੀਠੀਆ ਦੇ ਦੋ ਸੁਪੁੱਤਰ ਆ, ਇਹ ਸਭ ਜਾਣਦੇ ਆ, ਛੋਟੇ ਆ, ਵਿਦੇਸ਼ ਦੇ ਵਿੱਚ ਪੜ੍ਹਦੇ ਆ ਤੇ ਛੁੱਟੀਆਂ ਕੱਟਣ ਆਏ ਸੀ, ਉਹ ਰੋਟੀ ਖਾ ਰਹੇ ਸੀ ਤੇ ਉਹਨਾਂ ਨੂੰ ਪੁਲਿਸ ਧਮਕਾਉਣ ਲੱਗਦੀ ਆ, ਪਰ ਉਹ ਵੀ ਆਪਣੇ ਬਾਪ ਵਾਂਗ ਡਰਦੇ ਨਹੀਂ। ਸਾਰਾ ਚਾਹੇ ਛੋਟਾ ਬੱਚਾ ਹੋਵੇ, ਪੁਲਿਸ ਨੂੰ ਵੇਖ ਕੇ ਉਹ ਡਰ ਜਾਂਦਾ, ਪਰ ਵਿਕਰਮਜੀਤ ਸਿੰਘ ਮਜੀਠੀਆ ਨੇ ਆਪਣੇ ਬੱਚਿਆਂ ਨੂੰ ਗੁੜ੍ਹਤੀ ਵੀ ਖੁਦ ਹੀ ਦਿੱਤੀ ਆ, ਉਹ ਵੀ ਡਰੇ ਨਹੀਂ ਤੇ ਉਹਨਾਂ ਨੇ ਸਾਹਮਣਾ ਕੀਤਾ। ਜਾਂਦੀ ਵਾਰ ਉਹਨਾਂ ਨੇ ਉਹਨਾਂ ਨੂੰ ਗਲ ਲਗਾਇਆ, ਮਿਲੇ ਤੇ ਫਿਰ ਉਹਨਾਂ ਨੇ ਆਖਿਆ ਕਿ ਬਾਪੂ ਹੁਣ ਚੱਲਿਆ ਤੁਹਾਡਾ ਸਮਾਜ ਦੇ ਲਈ, ਲੋਕਾਂ ਦੇ ਲਈ ਜਿਹੜਾ ਜੇਲ੍ਹ, ਕਿਉਂਕਿ ਸਰਕਾਰ ਹੁਣ ਸਖਤ ਹੋਈ ਆ। ਪਰ ਕਈ ਲੋਕ ਇਹ ਵੀ ਆਖ ਰਹੇ ਆ ਕਿ ਵਿਕਰਮਜੀਤ ਸਿੰਘ ਮਜੀਠੀਆ ਦੇ ਵਿੱਚ ਵੀ ਨੁਕਸ ਆ, ਉਹਨੇ ਵੀ ਕਈ ਘਰਾਂ ਦੇ ਜਿਹੜੇ ਧੀਆਂ ਪੁੱਤ ਜਦੋਂ ਸਰਕਾਰ ਸੀ ਉਦੋਂ ਆਈਂ ਚੁਕਾਏ ਆ, ਉਹਨਾਂ ਦੇ ਵੀ ਬੱਚੇ ਆ। ਪਰ ਇਹ ਜ਼ਰੂਰ ਵੇਖਣਾ ਪਵੇਗਾ ਕਿ ਮਜੀਠੀਆ ਦੇ ਜਿਹੜੇ ਛੋਟੇ ਬੱਚੇ ਆ ਉਹ ਜ਼ਰੂਰ ਮਾਯੂਸ ਆ।